ਸਭ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਮਨ ਖੁਸ਼ ਹੋਇਆ ਕਿ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਆਈਆਂ। ਵਿਧਾਨ ਸਭਾ ਹਲਕਾ ਅਜਨਾਲੇ ਦੇ ਰਾਜੀਆਂ ਪਿੰਡ ਦੇ ਵਿੱਚ ਆਪਾਂ ਇਸ ਵੇਲੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੁੱਧ 1 ਮਾਰਚ ਤੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਔਰ ਹੁਣ 16 ਤਰੀਕ ਤੋਂ ਜਿਹੜੀ ਪਿੰਡਾਂ ਦੇ ਵਿੱਚ ਇਹ ਨਸ਼ਾ ਮੁਕਤੀ ਯਾਤਰਾ ਦੀ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ ਹੈ। ਮੈਂ ਤੁਹਾਨੂੰ ਕਹਿਣ ਆਇਆ ਕਿ ਜਦੋਂ ਅਸੀਂ 19 ਦੇ ਵਿੱਚ, 20 ਦੇ ਵਿੱਚ, 21 ਦੇ ਵਿੱਚ ਤੁਹਾਡੇ ਪਿੰਡਾਂ ਦੇ ਵਿੱਚ ਆਉਂਦੇ ਸੀਗੇ, ਅਸੀਂ ਉਸ ਸਮੇਂ ਸਾਰਿਆਂ ਨੂੰ ਘਰ ਘਰ ਜਾ ਕੇ ਕਹਿੰਦੇ ਸੀਗੇ ਕਿ ਤੁਸੀਂ 75 ਸਾਲ ਪੰਜਾਬ ਦੀਆਂ ਰਵਾਇਤੀ ਪਾਰਟੀਆਂ ਨੂੰ ਦਿੱਤੇ, ਕਾਂਗਰਸ, ਅਕਾਲੀ, ਬੀਜੇਪੀ ਨੂੰ ਦਿੱਤੇ, ਇੱਕ ਮੌਕਾ ਜਿਹੜਾ ਉਹ bhagwant mann ਜੀ ਨੂੰ ਦਿਓ, ਇੱਕ ਮੌਕਾ ਅਰਵਿੰਦ ਕੇਜਰੀਵਾਲ ਜੀ ਨੂੰ ਦਿਓ, ਇੱਕ ਮੌਕਾ ਆਮ ਆਦਮੀ ਪਾਰਟੀ ਨੂੰ ਦਿਓ, ਤਾਂ ਜੋ ਅਸੀਂ ਤੁਹਾਨੂੰ ਉਹ 75 ਸਾਲਾਂ ਤੋਂ ਅੱਡ ਜਿਹੜੇ ਕੰਮ ਹੈ ਉਹ ਕਰਕੇ ਦੱਸ ਸਕੀਏ। ਅਸੀਂ ਜਦੋਂ 21 ਦੇ ਵਿੱਚ ਗਰੰਟੀਆਂ ਦੇਣੀਆਂ ਸ਼ੁਰੂ ਕੀਤੀਆਂ, ਸਾਡੀ ਪਹਿਲੀ ਗਰੰਟੀ ਸੀਗੀ ਕਿ ਬਿਜਲੀ ਜਿਹੜੀ ਹੈ ਉਹ ਅਸੀਂ ਉਹਦਾ ਬਿੱਲ ਮਾਫ ਕਰਾਂਗੇ ਤੇ ਬਿਜਲੀ ਦੀ ਸਪਲਾਈ 24 ਘੰਟੇ ਦਾਂਗੇ, ਕਿਸਾਨਾਂ ਨੂੰ ਵੀ ਔਰ ਪਿੰਡਾਂ ਦੇ ਵਿੱਚ ਸਭ ਨੂੰ ਦਿਆਂਗੇ, ਇਕੁਅਲ ਬਰਾਬਰ ਸਭ ਨੂੰ ਬਿਜਲੀ ਜਿਹੜੀ ਦਿਆਂਗੇ। ਤੁਹਾਡੇ ਸਾਹਮਣੇ ਆ ਕਿ ਬਿਜਲੀ ਜਿਹੜੀ ਹੈ ਉਹ ਨਿਰੰਤਰ ਕਿੱਦਾਂ ਜਾਰੀ ਹੈ। ਅਸੀਂ ਕਿਹਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚ ਆਮ ਲੋਕਾਂ ਲਈ, ਆਮ ਕਿਸਾਨਾਂ ਲਈ, ਮਜ਼ਦੂਰਾਂ ਲਈ ਸਸਤੇ ਇਲਾਜ ਵਾਸਤੇ ਮੁਹੱਲਾ ਕਲੀਨਿਕ ਬਣਾਵਾਂਗੇ। ਮਾਨਯੋਗ ਮੁੱਖ ਮੰਤਰੀ ਨੇ ਪੰਜਾਬ ਦੇ ਵਿੱਚ 900 ਦੇ ਕਰੀਬ ਮੁਹੱਲਾ ਕਲੀਨਿਕ ਜਿਹੜੇ ਬਣਾਏ ਆ। ਅਸੀਂ ਕਹਿ ਕੇ ਆਏ ਸੀਗੇ ਕਿ ਅਸੀਂ ਜਦੋਂ ਆਵਾਂਗੇ ਅਸੀਂ ਬੇਰੁਜ਼ਗਾਰ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ। ਹੁਣ ਤੱਕ 3 ਸਾਲਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ 55,000 ਤੋਂ ਵੱਧ ਨੌਕਰੀਆਂ ਜਿਹੜੀਆਂ ਦਿੱਤੀਆਂ। ਅਸੀਂ ਇਹ ਵੀ ਕਹਿ ਕੇ ਆਏ ਸੀਗੇ ਕਿ ਜਦੋਂ ਅਸੀਂ ਆਏ, ਅਸੀਂ ਜਿਹੜਾ ਸਕੂਲਾਂ ਦਾ ਪੱਧਰ ਹੈ, ਜਿਹੜੇ ਸਕੂਲ ਨੇ ਪੰਜਾਬ ਦੇ, ਪੰਜਾਬ ਦਾ ਬੁਨਿਆਦੀ ਢਾਂਚਾ ਸਕੂਲਾਂ ਦਾ, ਇਹਨੂੰ ਠੀਕ ਕਰਾਂਗੇ। ਪੰਜਾਬ ਦੇ ਆਮ ਲੋਕਾਂ ਲਈ, ਗਰੀਬਾਂ ਕਿਸਾਨਾਂ ਲਈ, ਮਜ਼ਦੂਰਾਂ ਦੇ ਬੱਚਿਆਂ ਲਈ ਮੁਫਤ ਪੜ੍ਹਾਈ ਦੇ ਨਾਲ ਨਾਲ ਵਧੀਆ ਕਮਰੇ, ਚਾਰ ਦੀਵਾਰੀਆਂ, ਵਧੀਆ ਜਿਹੜੇ ਕੰਪਿਊਟਰ, ਵਧੀਆ ਫਰਨੀਚਰ, ਕਿਤਾਬਾਂ, ਹਰ ਚੀਜ਼ ਜਿਹੜੀ ਮੁਹੱਈਆ ਕਰਾਵਾਂਗੇ, ਜਿਹੜੀ ਅਸੀਂ ਕਰਾ ਰਹੇ। ਮੇਰਾ ਖਿਆਲ ਦੁਬਾਰਾ ਵੀ ਤੁਹਾਡੇ ਪਿੰਡ ਦੇ ਵਿੱਚ ਆਵਾਂਗੇ। ਸਕੂਲਾਂ ਦੇ ਪ੍ਰੋਗਰਾਮ ਵੀ ਇਹੀ ਕਰ ਰਹੇ। ਜਿਹੜੇ ਜਿਹੜੇ ਸਕੂਲਾਂ ਦੇ ਵਿੱਚ ਗ੍ਰਾਂਟ ਆਈ ਹੈ, ਮੇਰਾ ਖਿਆਲ ਹੈ ਤੁਹਾਡੇ ਵੀ ਆਈ, ਜੇ ਨਹੀਂ ਆਈ ਹੋਊ ਤਾਂ 1, 2, 4 ਦਿਨ ਦੇ ਵਿੱਚ ਆ ਜਾਊਗੀ। ਔਰ ਅਸੀਂ ਜਿਹੜਾ ਆਖਰੀ ਗੱਲ ਕਹੀ ਸੀਗੀ ਕਿ ਅਸੀਂ ਆਏ ਤੇ ਜਿਹੜਾ ਪਿਛਲੇ 25-30 ਸਾਲਾਂ ਤੋਂ ਗੰਦ ਪਿਆ ਪੰਜਾਬ ਵਿੱਚ, ਜਿਹੜਾ ਨਸ਼ਿਆਂ ਦਾ ਗੰਦ ਹੈ, ਇਸ ਗੰਦ ਨੂੰ ਅਸੀਂ ਸਾਫ਼ ਕਰਾਂਗੇ। ਅਸੀਂ 2.5-3 ਸਾਲ ਲਾ ਕੇ ਮਾਨ ਸਾਹਿਬ ਨੇ, ਪੂਰੀ ਕੈਬਨਿਟ ਨੇ, ਪੂਰੀ ਸਰਕਾਰ ਨੇ, ਅਸੀਂ ਪਹਿਲਾਂ ਸਾਰਾ ਗਰਾਊਂਡ ਜਿਹੜੀ ਤਿਆਰ ਕੀਤੀ, ਸਾਰੀਆਂ ਚੀਜ਼ਾਂ ਦਾ ਜਿਹੜਾ ਐਨਾਲਿਸਿਸ ਕੀਤਾ ਕਿ ਕਿੱਦਾਂ ਜਿਹੜਾ ਨਸ਼ਿਆਂ ਦੇ ਉੱਤੇ ਕੰਟਰੋਲ ਕੀਤਾ ਜਾ ਸਕਦਾ। ਅਸੀਂ 3 ਸਾਲ ਵੀ ਬੜੀ ਕੋਸ਼ਿਸ਼ ਕੀਤੀ, ਪਰ ਕੋਈ ਚੀਜ਼ਾਂ ਜਿਹੜੀਆਂ ਨਹੀਂ ਹੋ ਰਹੀਆਂ ਸੀਗੀਆਂ। ਸੋ 1 ਮਾਰਚ ਨੂੰ ਜਿਹੜਾ ਮਾਨ ਸਾਹਿਬ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਤੁਹਾਨੂੰ ਪਤਾ, ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋ, ਅਖਬਾਰਾਂ ਤੇ, ਟੀਵੀ ਚੈਨਲਾਂ ਤੇ ਦੇਖਦੇ ਹੋ, ਦੇਸ਼ ਦੇ ਇਤਿਹਾਸ ਵਿੱਚ, ਪੰਜਾਬ ਤੇ ਛੱਡੋ, ਪੂਰੇ ਦੇਸ਼ ਦੇ ਇਤਿਹਾਸ ਵਿੱਚ ਪਹਿਲੀ ਵਾਰ ਕੋਈ ਸਰਕਾਰ ਆਈ ਜਿਹਨੇ ਨਸ਼ਿਆਂ ਦੇ ਖਿਲਾਫ ਸਮਗਲਰਾਂ ਦੇ ਘਰ ਢਾਏ, ਸਮਗਲਰਾਂ ਨੂੰ ਜੇਲ੍ਹਾਂ 'ਚ ਡੱਕਿਆ। 10,000 ਤੋਂ ਵੱਧ ਸਮਗਲਰ ਜਿਹੜਾ ਉਹ ਜੇਲ੍ਹਾਂ ਦੇ ਵਿੱਚ ਡੱਕਿਆ। ਔਰ ਐਵਰੀ ਡੇ, 4 ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਤਰਨਤਾਰਨ ਦੇ ਵਿੱਚ 85 ਕਿਲੋ, ਕੱਲ੍ਹ ਅੰਮ੍ਰਿਤਸਰ ਤੋਂ 10 ਕਿਲੋ। ਇੰਨੇ ਜ਼ੋਰਾਂ ਨਾਲ ਲੱਗੇ, ਜਿੱਥੇ ਵੀ ਕੋਈ ਬੰਦਾ ਮਿਲਦਾ, ਜਿਹਦਾ ਪਤਾ ਲੱਗ ਜਾਂਦਾ। ਅਸੀਂ ਇਹ ਗੱਲ ਸਪਸ਼ਟ ਤੌਰ ਤੇ ਮੈਂ ਤੁਹਾਨੂੰ ਕਹਿਣਾ ਆ ਕਿ ਤੁਹਾਨੂੰ ਜਦੋਂ ਪਤਾ ਲੱਗਦਾ ਕਿ ਤੁਹਾਡੇ ਪਿੰਡ ਦੇ ਵਿੱਚ ਫਲਾਣਾ ਬੰਦਾ ਨਸ਼ਾ ਵੇਚਦਾ, ਨਸ਼ਾ ਕੱਲਾ ਸਮੈਕ ਨਹੀਂ, ਅਫੀਮ ਵੇਚਦਾ, ਸ਼ਰਾਬ ਵੇਚਦਾ। ਹੁਣੇ ਤੁਸੀਂ ਦੇਖਿਆ ਮਜੀਠੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ 28-29 ਬੰਦੇ ਜਿਹੜੇ ਮਰ ਗਏ। ਆਪਾਂ ਇਹ ਖਿਆਲ ਰੱਖਣਾ ਕਿ ਆਪਣੇ ਪਿੰਡਾਂ ਦੇ ਵਿੱਚ ਜੇ ਠੇਕੇ ਤੋਂ ਬਿਨਾਂ ਜ਼ਹਿਰੀਲੀ ਸ਼ਰਾਬ ਕੋਈ ਵੇਚਦਾ, ਸਮੈਕ ਵੇਚਦਾ, ਕੋਈ ਬੰਦਾ ਅਫੀਮ ਵੇਚਦਾ, ਉਹ ਤੁਸੀਂ ਸਾਡੇ SHO ਨੂੰ ਦੱਸਣਾ। SHO ਨਹੀਂ ਸੁਣਦਾ, DSP ਨੂੰ ਦੱਸਣਾ, DSP ਨਹੀਂ ਸੁਣਦਾ, SDM ਸਾਹਿਬ ਨੂੰ ਦੱਸਣਾ, ਨਹੀਂ ਸੁਣਦਾ ਕੋਈ ਤੇ ਆਹ ਨਾਲ ਤੁਹਾਡੇ ਜਗਦੇਵ ਕਲਾਂ ਮੇਰਾ ਘਰ ਹੈ, ਮੈਨੂੰ ਆ ਕੇ ਦੱਸਣਾ, ਕਿਉਂਕਿ ਅਸੀਂ ਇਹ ਤਹੱਈਆ ਕੀਤਾ ਕਿ ਅਸੀਂ ਇਹਨਾਂ ਦਿਨਾਂ ਦੇ ਵਿੱਚ ਵਿੱਚ ਪੰਜਾਬ ਦੇ ਵਿੱਚੋਂ ਇਹ ਨਸ਼ਿਆਂ ਦਾ ਕੋਹੜ ਜਿਹੜਾ ਇਹਨੂੰ ਖਤਮ ਕਰਨਾ।
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਪੰਜਾਬ ਜਿਹੜਾ ਉਹ ਵਾਰਿਸ ਸ਼ਾਹ ਦੀ ਧਰਤੀ ਹੈ, ਹਾਸ਼ਮ ਸ਼ਾਹ ਦੀ ਧਰਤੀ ਹੈ, ਬੁੱਲੇ ਸ਼ਾਹ ਦੀ ਧਰਤੀ ਹੈ। ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ। ਇੱਥੇ ਪਾਣੀ ਵਗਣੇ ਚਾਹੀਦੇ ਆ, ਇੱਥੇ ਨਸ਼ਿਆਂ ਦੇ ਦਰਿਆ ਨਹੀਂ ਵਗਣੇ ਚਾਹੀਦੇ। ਔਰ ਮੈਂ ਤੁਹਾਨੂੰ ਬਸ ਇਹੀ ਬੇਨਤੀ ਕਰਨਾ ਹੈ ਕਿ ਤੁਸੀਂ ਸਾਰਿਆਂ ਨੇ ਇਹ ਤਹੱਈਆ ਕਰ ਲੈਣਾ ਅੱਜ ਤੋਂ ਬਾਅਦ ਕਿ ਜਦੋਂ ਵੀ ਕੋਈ ਨਸ਼ੇ ਵਾਲਾ, ਸਮੈਕ ਵਾਲਾ, ਜ਼ਹਿਰੀਲੀ ਸ਼ਰਾਬ ਵਾਲਾ, ਜਿਹੜਾ ਵੀ ਬੰਦਾ ਤੁਹਾਨੂੰ ਪਤਾ ਲੱਗ ਜੇ ਕਿ ਸਾਡੇ ਪਿੰਡ ਦੇ ਨੌਜਵਾਨਾਂ ਨੂੰ ਐਸ ਨਸ਼ੇ ਦੇ ਉੱਤੇ ਫਲਾਣਾ ਬੰਦਾ ਲਾ ਰਿਹਾ, ਤੁਸੀਂ ਆਪਣਾ ਨਾਂ ਗੁਪਤ ਰੱਖਣਾ, ਕੋਈ ਗੱਲ ਨਹੀਂ, ਸਾਨੂੰ ਦੱਸ ਦੇਣਾ। ਬਹੁਤ ਲੋਕ ਆ ਕੇ ਮੈਨੂੰ ਦੱਸਦੇ ਆ, ਉਹ ਕਹਿੰਦੇ ਜੀ ਸਾਡਾ ਪਤਾ ਨਹੀਂ ਲੱਗਣਾ ਚਾਹੀਦਾ। ਅੱਜ ਸਵੇਰੇ ਵਿਛੋਏ ਗਏ, ਇੱਕ ਛੋਟੇ ਜਿਹੇ ਮੁੰਡੇ ਨੇ ਮੈਨੂੰ ਦੱਸਤਾ ਕਿ ਸਾਡੇ ਪਿੰਡ ਦਾ ਫਲਾਣਾ ਬੰਦਾ ਜਿਹੜਾ ਉਹ ਸਮੈਕ ਵੇਚਦਾ ਜੀ। ਮੈਂ ਸਕੂਲ ਦੀ ਕਲਾਸ 'ਚ ਗਿਆ, ਉਹ ਕਹਿੰਦਾ ਇੱਕ ਮੁੰਡਾ ਇੱਥੇ ਸਮੈਕ ਵੇਚਦਾ। ਛੋਟੇ ਛੋਟੇ ਬੱਚੇ ਅੱਗੇ ਆਏ, ਤੁਸੀਂ ਵੀ ਅੱਗੇ ਆਓ। ਯਾਦ ਰੱਖੋ, ਜੇ ਅੱਜ ਆਪਾਂ ਨਸ਼ੇ ਵਾਲਿਆਂ ਦੇ ਖਿਲਾਫ ਨਹੀਂ ਤੁਰਾਂਗੇ, ਇਹ ਨਸ਼ੇ ਸਾਡੇ ਧੀਆਂ ਪੁੱਤਾਂ ਨੂੰ ਖਾ ਜਾਣਗੇ। ਆਪਾਂ ਨੂੰ ਉੱਠਣਾ ਪਊਗਾ। ਤੁਹਾਂ ਇੰਨਾ ਸਾਡਾ ਸਹਿਯੋਗ ਕਰਨਾ, ਇੰਨਾ ਹੀ ਤੁਹਾਡਾ ਸਹਿਯੋਗ ਹੈ ਕਿ ਤੁਸੀਂ ਜਾਣਕਾਰੀ ਦੇਣੀ ਹੈ, ਆਪਣੇ ਬੱਚਿਆਂ ਦਾ ਖਿਆਲ ਰੱਖਣਾ, ਆਪਣੇ ਧੀਆਂ ਪੁੱਤਾਂ ਦਾ ਖਿਆਲ ਰੱਖਣਾ ਕਿ ਉਹ ਨਸ਼ਿਆਂ ਤੇ ਨਾ ਲੱਗ ਜਾਣ। ਸਰਕਾਰ 24 ਘੰਟੇ ਲੱਗੀ ਆ। ਇਸ ਵੇਲੇ ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਜਿਹੜੀ ਮੁਹਿੰਮ ਹੈ ਇਹ ਸ਼ੁਰੂ ਕੀਤੀ ਹੈ। ਮੇਰੇ ਵਾਂਗੂ ਪੰਜਾਬ ਦੇ ਸਾਰੇ ਮੰਤਰੀ, ਐਮਐਲਏ ਸਭ ਆਪਣੀ ਮੁਹਿੰਮ ਦੇ ਉੱਤੇ ਜਿਹੜਾ ਲੱਗੇ ਹੈ। ਸੋ ਤੁਹਾਡਾ ਮੈਂ ਧੰਨਵਾਦੀ ਹੈ। ਇੰਨੀ ਕਹਿਰ ਦੀ ਗਰਮੀ ਸੀਗੀ, ਤੁਸੀਂ ਗਰਮੀ ਦੇ ਸਾਰਿਆਂ ਪਿੰਡ ਵਾਲਿਆਂ ਨੇ, ਰਾਜੀਆਂ ਨਾਲ ਪਿੰਡ ਵਾਲਿਆਂ ਭੈਣਾਂ, ਇੱਕ ਗੱਲ ਯਾਦ ਰੱਖਿਓ, ਜਦੋਂ ਵੀ ਕਿਸੇ ਦਾ ਪੁੱਤ, ਕਿਸੇ ਦਾ ਘਰ ਵਾਲਾ ਨਸ਼ੇ ਤੇ ਲੱਗਦਾ, ਉਹਦਾ ਸਭ ਤੋਂ ਜ਼ਿਆਦਾ ਸੰਤਾਪ ਜਿਹੜਾ ਉਹ ਔਰਤ ਨੂੰ ਝੱਲਣਾ ਪੈਂਦਾ। ਜਿਹੜਾ ਪਤੀ ਲੱਗ ਜਾਂਦਾ ਉਹਨੂੰ ਪਤਾ ਹੁੰਦਾ ਕਿ ਮੇਰੇ ਘਰ ਦਾ ਕਿੰਨਾ ਨੁਕਸਾਨ ਹੋਣ ਡਿਆ। ਜੇ ਪੁੱਤ ਲੱਗ ਜਾਂਦਾ, ਮਾਵਾਂ ਵਿਚਾਰੀਆਂ ਰੋਂਦੀਆਂ ਉਡੀਕਦੀਆਂ। ਸੋ ਇਹ ਸਾਡੀਆਂ ਮਾਵਾਂ ਭੈਣਾਂ ਅੱਗੇ ਆ ਕੇ ਬੈਠੀਆਂ, ਅੱਗੇ ਲੱਗਣਾ ਤੁਸੀਂ। ਮੈਂ ਤਾਂ ਰੋਜ਼ ਹੀ ਲੋਕਾਂ ਨੂੰ ਕਹਿੰਦਾ ਹੁੰਦਾ, ਘਰਾਂ ਦੇ ਵਿੱਚ ਵੀ ਆਵਾਜ਼ ਬੁਲੰਦ ਕਰੋ, ਘਰਾਂ ਦੇ ਵਿੱਚ ਵੀ, ਆਪਣੇ ਘਰਾਂ ਦੇ ਵਿੱਚ ਵੀ ਕੋਈ ਬੰਦਾ ਨਸ਼ਾ ਕਰਦਾ, ਸ਼ਰਾਬ ਪੀਂਦਾ, ਉਹਦੇ ਖਿਲਾਫ ਆਵਾਜ਼ ਜਿਹੜੀ ਆ ਬੁਲੰਦ ਕਰੋ, ਸਟਰਗਲ ਕਰੋ, ਤਾਂ ਆਪਣੇ ਘਰ ਬਚਣਗੇ। ਜੇ ਆਪਾਂ ਚੁੱਪ ਰਹੇ ਤੇ ਆਪਣੇ ਘਰ ਨਹੀਂ ਬਚ ਸਕਦੇ। ਤੁਸੀਂ ਸਾਰਾ ਘਰ ਚਲਾਉਂਦੀਆਂ ਜੇ, ਤੁਹਾਡੇ ਰਾਹੀਂ ਸਾਰਾ ਘਰ ਚੱਲਦਾ, ਤੁਸੀਂ ਹਰ ਚੀਜ਼ ਦਾ ਖਿਆਲ ਰੱਖਦੀਆਂ ਜੇ, ਬੰਦਿਆਂ ਦੀ ਰੋਟੀ ਪਾਣੀ ਦਾ ਖਿਆਲ ਰੱਖਦੀਆਂ ਜੇ। ਇਹ ਵੀ ਖਿਆਲ ਰੱਖਿਆ ਕਰੋ ਕਿ ਤੁਹਾਡਾ ਬੱਚਾ, ਤੁਹਾਡਾ ਘਰ ਵਾਲਾ ਕੋਈ ਨਸ਼ਾ ਤਾਂ ਨਹੀਂ ਕਰ ਰਿਹਾ, ਉਹਦਾ ਖਿਆਲ ਰੱਖਣਾ। ਸੋ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਆਪਾਂ ਸਾਰਿਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸ਼ੁਰੂ ਕੀਤੀ ਇਸ ਮੁਹਿੰਮ ਦਾ ਜਿਹੜਾ ਹਿੱਸਾ ਬਣਨਾ, ਇਸ ਮੁਹਿੰਮ ਦੇ ਵਿੱਚ ਜਿਹੜਾ ਹਿੱਸਾ ਪਾਉਣਾ, ਆਪਣੇ ਪਿੰਡ ਨੂੰ ਜਿਹੜਾ ਨਸ਼ੇ ਤੋਂ ਮੁਕਤ ਰੱਖਣਾ, ਇਹ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਸੀਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਜਿਹੜੀ ਅੱਜ ਦੀ ਸਹੁੰ ਆ ਉਹ ਅੱਗੇ ਅੱਗੇ ਬੋਲੂੰਗਾ। ਤੁਸੀਂ ਸਾਰਿਆਂ ਨੇ ਆਪੋ ਆਪਣੀ ਜਗ੍ਹਾ ਤੇ ਉੱਠ ਜਾਣਾ, ਸਾਰਿਆਂ ਨੇ ਉੱਠ ਕੇ ਮੇਰੇ ਮਗਰ ਮਗਰ ਇਹ ਜਿਹੜੀ ਓਥ ਆ, ਸਾਰੀਆਂ ਮੇਰੀਆਂ ਭੈਣਾਂ ਨੇ ਵੀ ਉੱਠਣਾ, ਜਿੰਨੇ ਭਰਾ ਭੈਣਾਂ ਸਾਰਿਆਂ ਨੇ ਉੱਠਣਾ, ਸਾਰਿਆਂ ਨੇ ਉੱਠ ਕੇ ਜੋ ਮੈਂ ਬੋਲੂਗਾ ਮੇਰੇ ਪਿੱਛੇ ਪਿੱਛੇ ਤੁਸੀਂ ਸਾਰਿਆਂ ਨੇ ਬੋਲਣਾ। ਸਾਰੇ ਪਿੰਡਾਂ ਦੇ ਵਿੱਚ ਅਸੀਂ ਸਾਰੇ ਪੰਜਾਬ ਦੇ ਵਿੱਚ ਲੋਕ ਜਿਹੜੇ ਆ ਉਹ ਨਸ਼ਿਆਂ ਦੇ ਵਿਰੁੱਧ ਸਹੁੰ ਚੁੱਕ ਰਹੇ ਆ। ਤੁਸੀਂ ਵੀ ਸਾਰਿਆਂ ਨੇ ਜਿਹੜੀ ਇਹ ਸਹੁੰ ਚੁੱਕਣੀ ਹੈ। ਸੋ ਅਸੀਂ ਪਿੰਡ ਰਾਜੀਆਂ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਮੈਂ ਤੁਹਾਨੂੰ ਸਭ ਨੂੰ ਇਹ ਬੇਨਤੀ ਹੈ ਕਿ ਆਪਾਂ ਸਭ ਨੇ ਅੱਜ ਤੋਂ ਬਾਅਦ ਆਪਣੇ ਪਿੰਡ ਵਿੱਚ ਜਿਹੜਾ ਵੀ ਬੰਦਾ ਨਸ਼ਾ ਕਰਦਾ, ਨਸ਼ਾ ਵੇਚਦਾ, ਉਹਦਾ ਖਿਆਲ ਰੱਖਣਾ ਤੇ ਸਾਨੂੰ ਜਿਹੜਾ ਉਹਦੀ ਜਾਣਕਾਰੀ ਦੇਣੀ ਹੈ। ਅਸੀਂ ਇਸ ਪਿੰਡ ਨੂੰ ਜਿਹੜਾ ਨਸ਼ਾ ਮੁਕਤ ਬਣਾਵਾਂਗੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ। ਵਾਹਿਗੁਰੂ ਜੀ ਕਾ ਖਾਲਸਾ।